ਕੀ ਬਣਾਉਣ ਲੱਗੀ ਆ ਬੇਬੇ?
ਪੁੱਛ ਨਾ ਪੁੱਤ, ਗੋਭੀ ਬਣਾਉਣ ਲੱਗੀ ਆਂਗੀ।
ਅੱਛਾ, ਕੀ ਰੇਟ ਚੱਲਦਾ ਗੋਭੀ ਦਾ?
80 ਰੁਪਏ।
80 ਰੁਪਏ। ਕਿੰਨੀ ਲਿਆਈ ਫਿਰ?
ਅੱਧਾ ਕਿਲੋ ਲਿਆਈਆਂ, ਕਿਸੇ ਕੰਮ ਦੀ ਨੀ, ਨਾਲ ਛਾਂਟ ਛਾਂਟ ਕੇ ਲਿਆਈਆਂ, ਐਡੇ ਐਡੇ ਵਿੱਚ ਸੁੰਡ ਨੇਗੇ।
ਅੱਛਾ, ਦਿਖਾਈ ਨਹੀਂ ਉਹਨੂੰ, ਕਹਿਣਾ ਸੀ ਭਾਈ ਨੂੰ।
ਮੈਨੂੰ ਕਿਹੜਾ ਉਹਨੇ ਦਿਖਾ ਕੇ ਉਹ ਕੀਤਾ, ਉਹਨੇ ਆਪਣੇ ਆਪ ਪਾਈ ਆ। ਜੇ ਹੁਣ ਮੈਂ ਮੋੜਨ ਜਾਂਦੀ ਹਾਂ, ਫਿਰ ਹੁਣ ਉਹ ਹੁੰਦਾ ਗਾ, ਅਗਲੇ ਦੀ ਬੇਇੱਜ਼ਤੀ ਹੁੰਦੀ ਹੈਗੀ।
ਅੱਛਾ।
ਹੋਰ।
ਆਹ ਅੱਧਾ ਕਿਲੋ ਦਾ ਟੰਡੜ ਹੀ ਨੇਗੇ ਹੈ।
ਹੋਰ ਟੰਡਰਾਂ ਦੀ ਭਾਰਾ ਗੋਭੀ ਤਾਂ ਮਾੜੀ ਜੀ ਨਿਕਲ ਜਾਂਦਾ, ਇਹਨੂੰ ਕੌਣ ਖਾਊਗਾ ਤੇ ਕੌਣ ਛੱਡੂਗਾ?
ਮੈਂ ਅੱਛਾ, ਆਹ ਤਾਂ ਰੱਖਣ ਵਾਲਾ ਵੀ ਜਿਹੜਾ ਕੋਈ ਸੁੰਡ ਹੋਊਗਾ ਇੱਥੋਂ ਐ ਕੱਢ ਦੇਗੇ।
ਹਾਂ, ਇਹਦੇ ਨਾਲ ਮੈਂ ਕੱਢ ਲੂੰਗੀ।
ਅੱਛਾ, ਜੇ ਉਹ ਨਾਲ ਨਾ ਲੋਟ ਆਏ ਤਾਂ ਇਹਦੇ ਨਾਲ ਇਹ
ਹਾਂ, ਇਹ ਪਲਾਸ ਆ ਵੀ, ਪਲਾਸ ਨਾਲ ਫੜ ਕੇ ਵਿੱਚੋਂ ਖਿੱਚ ਲੂੰਗੀ।
ਆਏ। ਅੱਛਾ, ਬੱਲੇ ਬੱਲੇ।
ਹਾਂ,
ਹੋਰ ਦੱਸ।
ਮੈਂ ਤਾਂ ਮਸਾਂ ਰੀਝ ਨਾਲ ਲਿਆਈ ਸੀ, ਮੈਂ ਕਿਹਾ ਚੱਲ ਅੱਜ ਗੋਭੀ ਬਣਾਉਣੀ ਆਂਗੇ।
ਹੂੰ ਹੂੰ
ਇਹ ਕਾਣੀ ਕੌਡੀ ਦੀ ਨਹੀਂ ਨਿਕਲੀ ਵਿੱਚੋਂ, ਗੰਡ ਪਿੱਲੀ ਬੜਾਗਾ।
ਅੱਛਾ, ਚੱਲ।
ਹੋਰ।
ਆ ਪਾਇਆ ਜਾਂਦਾ ਹੁੰਦਾ ਹਨਾ ਵਿੱਚ ਆਹ?
ਹਾਂ, ਇਹ ਪਊਗਾ, ਇਹ ਪਾਵਾਂਗੇ ਵਿੱਚ ਗੁਲੀ।
ਬਹੁਤ ਸਵਾਦ ਲੱਗਦੀ ਹੁੰਦੀ ਹੈ। ਆਹ ਕੂਲੇ ਕੂਲੇ ਜਿਹੇ ਪੱਤੇ ਵੀ ਪਾਏ ਜਾਂਦੇ ਹੁੰਦੇ ਨੇ।
ਹਾਂ, ਇਹਦੇ ਨਾਲ, ਹਾਂ, ਇਹਦੇ ਨਾਲ ਕਰਾਰੀ ਬਣੂਗੀ।
ਅੱਛਾ, ਆਹ ਵੀ ਪਾਣੀ ਵਿੱਚ ਚੱਲ ਕੁਛ ਨਹੀਂ ਹੁੰਦਾ।
ਨਾ ਨਾ ਨਾ, ਇਹ ਰਿੱਝਣੇ ਨਹੀਂ, ਗਲਣੇ ਨਹੀਂ। ਹੁਣ ਇਹਨਾਂ ਨੂੰ ਉਬਾਲੂੰਗੀ ਮੈਂ, ਉਬਾਲ ਕੇ ਇਹਨਾਂ ਨੂੰ ਫੇਰ ਫਰਾਈ ਕਰੂੰਗੀ, ਫੇਰ ਤੜਕਾ ਲਾਉਂਗੀ।
ਅੱਛਾ, ਆਏ ਚੋ। ਅੱਛਾ
ਇਹ ਚ ਅਦਕਰ ਤੇ ਆਲੂ ਨੇ,
ਅੱਛਾ, ਇਹ
ਹਰੀਆਂ ਮਿਰਚਾਂ ਪਾਉਂਗੀ, ਟਮਾਟਰ ਪਾਉਂਗੀ, ਕਾਲੀ ਮਿਰਚ ਪਾਉਂਗੀ।
ਠੀਕ ਆ। ਲਓ ਵੀ ਦੋਸਤੋ, ਵੀ ਕਹਿਣਾ ਤਾਂ ਇਹ ਆ ਵੀ ਜਦੋਂ ਦੁਕਾਨ ਤੇ ਜਾਂਦੇ ਹੁੰਦੇ ਹੋ ਹਨਾ, ਤੁਸੀਂ ਪਾਉਣੇ ਤਾਂ ਹੁੰਦੇ ਹੋਗੇ ਆਪਦੀ ਉਹਦੀ ਮਰਜ਼ੀ ਨਾਲ ਹਨਾ, ਵੀ ਆਹ ਫੁੱਲ ਪਾਵਾਂਗੇ, ਆਹ ਫੁੱਲ, ਪਰ ਕਈ ਵਾਰ ਕੀ ਹੁੰਦਾ ਨਾ, ਉੱਥੇ ਭਾਈ ਪਾਉਣ ਲੱਗੇ ਬਦਲ ਦਿੰਦੇ ਨੇ ਵਿੱਚੋਂ ਫੁੱਲ ਹਨਾ।
ਹੋਰ ਜਿਹੜੇ ਮੈਂ ਫੜਾਏ ਤੇ ਤਾਂ ਉਹਨੇ ਪਾਈ ਨਹੀਂ ਗੇ।
ਹੋਰ ਜੇ ਹੁਣ ਐਡੀ ਦੂਰ ਜਾਂਦੇ ਆਂਗੇ ਤਾਂ ਪਹਿਲਾਂ ਤਾਂ ਜਾਣ ਇੰਨਾ ਟਾਈਮ ਜਾਣ ਤੇ ਲੱਗ ਜੂਗਾ, ਇੰਨੇ ਚਿਰ ਚ ਦਾਲ ਸਬਜ਼ੀ ਬਣ ਜੂਗੀ।
ਹੋਰ
ਚੱਲ।
ਹੋਰ ਮੈਂ ਚੱਲ ਹੁਣ ਦੇਖੀ ਜਾਂਦੀ ਜੀ, ਜਿੰਨੀ ਕੁ ਬਣੂਗੀ ਓਨੀ ਕੁ ਬਣਾ ਲੈਣੇ ਆ।
ਹਾਂ,
ਸਵੇਰੇ ਚਟਣੀ ਕੁੱਟ ਲਾਂਗੇ ਚਿੱਬੜਾਂ ਦੀ।
ਚਿੱਬੜ ਪਾਏ ਨੇ।
ਹਾਂ, ਉਹ ਵੀ 20 ਰੁਪਏ ਦੇ ਤਿੰਨ ਲਿਆਈ ਸੀਗੀ, ਉਹ ਵੀ ਚਿੱਬੜਾਂ ਨੂੰ ਵੀ ਅੱਗ ਲਾਈ ਪਈ ਹੈਗੀ।
ਅੱਛਾ ਅੱਛਾ, ਅੱਗ ਲਾਈ ਪਈ ਹੈ ਕਿ ਮਹਿੰਗੇ ਕਰੇ ਪਏ ਨੇ?
ਮਹਿੰਗੀ ਅੱਗ ਹੀ ਆ, ਅੱਗ ਹੀ ਆ, ਉਹ ਅੱਗ ਲੱਗੀ ਪਈ ਹੈਗੀ। ਹਰੇਕ ਸਬਜ਼ੀ ਨੂੰ ਹੀ ਅੱਗ ਲੱਗੀ ਹੈਗੀ।
ਅੱਛਾ, ਚਲੋ।
ਮੋਦੀ ਦਾ ਬੇੜਾ ਬਹਿੰਦਾ ਗਾ।
ਕਿਹਦਾ?
ਮੋਦੀ ਦਾ।
ਕਿ ਮੋਦੀ ਦਾ ਕਿਉਂ ਬੇੜਾ ਬਹਿ ਗਿਆ?
ਉਹ ਅਡਵਾਨੀ ਨੂੰ ਨਹੀਂ, ਬਾਨੀ ਅਡਵਾਨੀ, ਉਹਨੂੰ ਜਿੰਨਾ ਆਪਣਾ ਪੰਜਾਬ ਦਾ ਤੇ ਪੈਸਾ ਧੇਲਾ ਸਾਰਾ ਉਹਨੇ ਮੁੰਡੇ ਦਾ ਵਿਆਹ ਕਰਤਾ ਧੂਤ ਜੇ ਦਾ, ਧੂਤ ਜੇ ਦਾ, ਮੋਟੇ ਜੇ ਦਾ,
ਹਾਂ, ਅੱਛਾ, ਕਿਹਦਾ? ਅਨੰਤ ਅੰਬਾਨੀ ਆ ਉਹਦਾ ਨਾ ਤੂੰ ਤੇ।
ਪਤਾ ਨਹੀਂ ਨੰਦ ਤੱਕ ਬਣਤਾਗਾ, ਉਹਨੇ ਮੁੰਡੇ ਦਾ ਵਿਆਹ ਕਰਤਾ।
ਅੱਛਾ, ਚੱਲ ਤਾਂ ਕੀ ਲੈਣਾ, ਗਲ ਪੈ ਜੂ ਕੋਈ ਆਪਣੇ।
ਕਿਉਂ ਪਊਗਾ ਗਾ? ਸਾਡੇ ਗਰੀਬਾਂ ਦੀ ਛੱਲ ਲਾਹੀ ਜਾਂਦਾ ਗਾ।
ਨਾਲੇ ਵਿਆਹ ਉਹਦਾ ਕੀਤਾ ਗਿਆ ਤੇ ਨੈਟ ਪੈਕ ਮਹਿੰਗੇ ਕਰਤੇ ਉਹਨੇ।
ਹੋਰ ਨਾਲੇ ਸਾਰੀਆਂ ਚੀਜ਼ਾਂ ਮਹਿੰਗੀਆਂ ਕਰਤੀਆਂ,
ਹਾਂ, ਆ ਦਾਲਾਂ ਸਬਜ਼ੀਆਂ ਵੀ ਹੈ।
ਦਾਲਾਂ ਸਬਜ਼ੀਆਂ ਨੂੰ ਉਦੋਂ ਅੱਗ ਲਾਤੀ ਤੇ ਹੋਰ ਸਾਰੀਆਂ ਚੀਜ਼ਾਂ ਨੂੰ ਅੱਗ ਲਾਤੀ।
ਹੂੰ,
ਆਲੂ 40 ਰੁਪਈਏ ਕਿਲੋ ਕਰਤੇ, ਜਿਨ੍ਹਾਂ ਨੂੰ ਗਧੇ ਨਹੀਂ ਸੀ ਸਿਆਣਦੇ।
ਇਹ ਵੀ ਮੋਦੀ ਦੇ ਕੰਮ ਨੇ ਹੈ।
ਹਾਂ, ਇਹ ਵੀ ਮੋਦੀ ਦੇ ਕੰਮ ਨੇ।
ਚਲੋ।
ਜਿਹੜੇ ਆਲੂ ਨੇਗੇ ਉਹ 40 ਰੁਪਈਏ ਕਰਤੇ, ਤੇ ਹੋਰ ਆ ਕੱਦੂ, ਕੱਦੂਆਂ ਨੂੰ ਡੰਗਰ ਨਹੀਂ ਸੀ ਖਾਂਦੇ।
ਹਾਂ।
ਉਹ 80 ਰੁਪਏ ਕਿਲੋ ਨੇ।
ਬੱਲੇ ਬੱਲੇ ਬੱਲੇ।
ਹੁਣ ਅਗਲਾ ਸਾਡੇ ਵਰਗਾ ਗਰੀਬ ਕੀ ਖਾਊ ਤੇ ਕੀ ਛੱਡੂ?
ਠੀਕ।
ਢਿੱਡ ਭਰੇ ਬਿਨਾਂ ਸਰਦਾ ਨੀਗਾ।
ਸਹੀ ਗੱਲ, ਸਹੀ।
ਹੈਂ, ਢਿੱਡ ਭਰ ਕੇ ਸੌਣਾਗਾ, ਭੁੱਖੇ ਤਾਂ ਕੋਈ ਸੌ ਨਹੀਂ ਸਕਦਾ।
ਠੀਕ ਆ, ਚਲੋ ਫਿਰ ਬਣਾ ਲਓ ਸਬਜ਼ੀ ਹੁਣ।
ਹੁਣ ਮੈਂ ਸਬਜ਼ੀ ਬਣਾਉਣ ਲੱਗੀ ਆਂਗੀ।
ਓਕੇ। ਹਾਂਜੀ ਦੋਸਤੋ, ਤੁਹਾਨੂੰ ਸਾਡਾ ਇਹ ਬਲੌਗ ਕਿਵੇਂ ਲੱਗਿਆ ਤੇ ਭਾਈ ਮਾੜਾ ਜਿਹਾ ਕਮੈਂਟ ਕਮੁੰਟ ਕਰਕੇ ਦੱਸਿਓ। ਓਕੇ ਜੀ, ਸਤਿ ਸ੍ਰੀ ਅਕਾਲ।